ਮੰਮੀ ਮੰਮੀ ਆ ਕਰਦੇ ਪਏ ਜੀ ਮੈਂ ਆਪਣੇ ਯਾਰਾਂ ਦੋਸਤਾਂ ਨਾਲ ਬਾਹਰ ਖਾਵਾਂ।
ਹਾਂਜੀ ਬੇਟਾ ਹਾਂ ਬੋਲ। ਕਿੱਥੇ?
ਬਾਜ਼ਾਰ।
ਤੇ ਕੀ ਖਾਣ ਜਾਣਾ ਬਾਜ਼ਾਰ?
ਹਮ, ਉਹੀ ਮੋਮੋਸ।
ਮੇਰੀ ਗੱਲ ਸੁਣ, ਤੈਨੂੰ ਮੋਮੋਸ ਤੋਂ ਇਲਾਵਾ ਕੋਈ ਕੰਮ ਨਹੀਂ ਆ? ਕਮਲਾ ਆ ਗਿਆ ਵਾ, ਮੋਮੋਸ ਕੀ ਕਰਨੇ ਆ? ਘਰ ਦੀ ਰੋਟੀ ਬਣੀ ਆ। ਆਵੇ ਤੇਰੇ ਵਾਸਤੇ ਮੈਂ ਨਾ ਉਹ ਬਣਾਇਆ ਵਾ ਚਿੱਲੀ ਪਨੀਰ, ਕੱਲ ਦਾ ਜਿੱਦ ਕਰਨ ਡਿਆ ਸੀ ਤੇ ਅੱਜ ਹੁਣ ਦੁਪਹਿਰੇ ਬਣਾ ਕੇ ਹਟੀ ਆ। ਤੇਰੇ ਪਾਪਾ ਰਾਤੀ ਪਨੀਰ ਤੇ ਲੈ ਕੇ ਆਏ ਸੀ ਸ਼ਿਮਲਾ ਮਿਰਚ। ਅੱਜ ਕਿਤੇ ਨਹੀਂ ਜਾਣਾ ਬਾਹਰ ਖਾਣ ਪੀਣ।
ਰਾਤੀ ਖਾ ਲਾਂਗਾ।
ਫੇਰ ਉਹੀ ਗੱਲ, ਪਹਿਲੇ ਤੂੰ ਕਹਿੰਦਾ ਮੰਮਾ ਮੇਰੀ ਮਨਪਸੰਦ ਦਾ ਕੁਝ ਬਣਾਓ, ਜੇ ਮੈਂ ਬਣਾ ਦਿੰਨੀ ਆ ਫਿਰ ਉਹ ਕੜਾਈ ਚ ਉਦਾਂ ਹੀ ਪਿਆ ਰਹਿੰਦਾ, ਆਪਾਂ ਫੇਰ ਬਾਹਰ ਮੋਮੋਸ। ਤੈਨੂੰ ਪਤਾ ਉਹਨਾਂ ਨੇ ਗੰਦੇ ਮੰਦੇ ਹੱਥ ਲਾਏ ਹੁੰਦੇ ਆ, ਵਿੱਚੇ ਪਸੀਨਾ ਪੂੰਝੀ ਜਾਂਦੇ ਆ, ਵਿੱਚੇ ਮੋਮੋਸ ਬਣਾਈ ਜਾਂਦੇ ਆ, ਉਹ ਕਿਸੇ ਕੰਮ ਦੇ ਨਹੀਂ ਹੁੰਦੇ ਬੇਟਾ। ਚੱਲ ਹੋਇਆ ਕਿਤੇ ਕਿਤੇ ਨਾ ਕਿਤੇ ਆਪਾਂ ਖਾ ਹੀ ਲਏ ਸਹੀ, ਚੱਲ ਚੰਗੇ ਹੁੰਦੇ ਆ ਹਨਾ ਵੀ ਕਿਸੇ ਵੇਲੇ ਆਪਾਂ ਖਾ ਲਏ, ਪਰ ਜੇ ਰੋਜ਼ ਉਹੀ ਚੀਜ਼ ਖਾਵਾਂਗੇ ਨਾ, ਉਹ ਸਾਡੇ ਨਾ ਕੰਮ ਖਰਾਬ ਕਰਦੀ ਅੰਦਰ ਜਾ ਕੇ। ਇੱਕ ਚੀਜ਼ ਰੋਜ਼ ਨਹੀਂ ਖਾਈਦੀ, ਘਰ ਦੀ ਰੋਟੀ ਖਾਈਦੀ ਆ। ਸਮਝ ਲੱਗੀ ਕੁਛ?
ਯਾਰ ਮੰਮਾ ਤੁਹਾਡੀਆਂ ਗੱਲਾਂ ਨੇ ਤਾਂ ਮੇਰਾ ਮਨ ਹੀ ਉਛਾਲ ਕੇ ਰੱਖਤਾ। ਤੁਸੀਂ ਵੀ ਨਾ ਤੁਸੀਂ ਵੀ ਜਦੋਂ ਛੋਟੇ ਹੁੰਦੇ ਖਾਂਦੇ ਸੀ ਕਦੀ ਬੰਦ ਟਿੱਕੀ ਖਾ ਲਈ ਕਦੀ ਟਿੱਕੀ ਖਾ ਲਈ ਅੱਜ ਕੱਲ ਮੋਮੋਜ਼ਾਂ ਦਾ ਟਾਈਮ ਹੈਗਾ ਵਾ।
ਵੇ ਪੁੱਛ ਲੈ ਆਪਣੀ ਨਾਨੀ ਨੂੰ ਜਾ ਕੇ, ਮੈਂ ਕਿੰਨੀਆਂ ਕੁ ਟਿੱਕੀਆਂ ਖਾਂਦੀ ਸੀ। ਜਦੋਂ ਮੈਂ ਟਿੱਕੀ ਮੰਗਦੀ ਸੀ ਨਾ, ਚਪੇੜ ਮਾਰ ਕੇ ਮੇਰੀ ਮਾਤਾ ਮੈਨੂੰ ਬਿਠਾ ਦਿੰਦੀ ਸੀ। ਆ ਤੇਰੇ ਵਾਂਗੂ ਨਹੀਂ ਜਿੱਦ ਕਰਕੇ ਤੇ ਪੈਸੇ ਲੈ ਲਏ। ਰਹੀ ਗੱਲ ਤੇਰਾ ਦਿਲ ਉਛਣ ਦੀ, ਆ ਤੇਰਾ ਦਿਲ ਹੀ ਤੇ ਮੈਂ ਖਰਾਬ ਕਰਨਾ ਵਾ ਕਿ ਜਿਹੜਾ ਤੂੰ ਮੋਮੋਸ ਨਾ ਖਾਵੇਂ। ਰੋਜ਼ ਤੂੰ ਰੇੜੀਆਂ ਤੇ ਖਲੋਤਾ ਹੁੰਨਾ ਵਾ ਤੇ ਝਿੜਕਾਂ ਮੈਨੂੰ ਪੈਂਦੀਆਂ ਤੇਰੇ ਪਿਓ ਤੋਂ। ਚੁੱਪ ਕਰਕੇ ਨਾ ਫੁਲਕਾ ਲਾਉਣ ਲੱਗੀ ਤਾਜ਼ਾ ਤਾਜ਼ਾ ਤੇ ਖਾ। ਲੱਗੀ ਸਮਝ?
ਯਾਰ ਕੀ ਯਾਰ ਜਦੋਂ ਵੇਖੋ ਤੁਸੀਂ ਮੈਨੂੰ ਬੋਲਦੇ ਰਹਿੰਦੇ ਜੇ ਮੰਮੀ।
ਜਾ ਸੜ ਕੋੜ ਲੈ ਦੋ ਮਿੰਟ, ਕੁਛ ਨਹੀਂ ਹੋ ਚੱਲਿਆ ਤੈਨੂੰ।
ਮੰਮੀ ਕੋਈ ਨਹੀਂ ਮੋਮੋਸ ਤੇ ਰਹਿਣ ਦੋ ਮਨਚੂਰੀਅਨ ਤੇ ਨਿਊਡਲ ਖਾ ਲੈਂਦੇ ਆ।
ਤੈਨੂੰ ਮੈਂ ਦੱਸਦੀ ਆ, ਖਲੋ ਜਾ ਜਰਾ। ਕਿੱਡਾ ਤੇਜ਼ ਆ।
ਸ਼ੰਮੀ ਪੁੱਤ ਇਹ ਕੀ ਕਰਨ ਡਈ ਐ?
ਹਾਂਜੀ ਮੰਮੀ। ਮੰਮੀ ਬਰਤਨ ਸਾਫ਼ ਕਰਨ ਲੱਗੀ।
ਤੈਨੂੰ ਨੀ ਚੈਨ ਆਉਂਦਾ ਮੈਂ 2 ਮਿੰਟ ਹੀ ਲੰਮੇ ਪਈ ਐ ਤੇ ਤੂੰ ਉਸੇ ਵੇਲੇ ਉੱਠ ਕੇ ਆ ਗਈ ਐ ਵੀ ਮੰਮੀ ਲੰਮੇ ਪੈ ਗਈ ਐ ਤੇ ਮੈਂ ਕੰਮ ਕਰਦਾ। ਛੱਡ ਇਹਨਾਂ ਨੂੰ ਚੱਲ ਮੈਂ ਆਪੇ ਕਰ ਲਾਂਗੀ ਪਰੇ ਹੋ ਜਾ।
ਮੰਮੀ ਮੇਰੀ ਗੱਲ ਮੇਰੀ ਗੱਲ ਤੇ ਸੁਣੋ, ਮੇਰੀ ਗੱਲ ਤੇ ਸੁਣੋ। ਅੱਛਾ, ਸਵੇਰ ਦੀ ਮੈਂ ਰੈਸਟ ਕਰਨ ਡਈ ਆ, ਠੀਕ ਆ? ਮੰਨਿਆ ਮੈਨੂੰ ਬੁਖਾਰ ਆ, ਤੁਸੀਂ ਵੀ ਤਾਂ ਸਵੇਰ ਦੇ ਕੰਮ ਕਰਨ ਡੇ ਹੋ ਨਾ, ਤੁਸੀਂ ਨਹੀਂ ਥੱਕਦੇ ਦੱਸੋ?
ਤੇ ਮੈਨੂੰ ਬੁਖਾਰ ਥੋੜੀ ਐ ਤੈਨੂੰ ਤਾਂ ਬੁਖਾਰ ਆ ਫਿਰ ਜ਼ਿਆਦਾ ਹੋ ਜਾਏਗਾ। ਪਰੇ ਹੋ ਜਾ ਜਾ ਚੱਲ ਅੰਦਰ ਜਾ ਕੇ ਕੋਈ ਸਬਜ਼ੀ ਭਾਜੀ ਪੁੱਤ ਕੱਟ ਲਾ। ਜਾ ਮੇਰੀ ਧੀ।
ਤੁਹਾਨੂੰ ਪਤਾ ਮੰਮੀ, ਮੈਂ ਨਾ ਮੋਤੀ ਪੁੰਨ ਕੀਤੇ ਆ ਜੋ ਮੈਨੂੰ ਤੁਹਾਡੇ ਵਰਗੀ ਸੱਸ ਮਿਲੀ ਆ। ਤੁਹਾਨੂੰ ਪਤਾ ਜ਼ਿਆਦਾ ਘਰਾਂ 'ਚ ਕੀ ਹੁੰਦਾ ਵਾ, ਨੌਆਂ ਨੂੰ ਬੁਖਾਰ ਚੜਦਾ, ਉਹਨਾਂ ਨੂੰ ਕੋਈ ਨਹੀਂ ਪੁੱਛਦਾ, ਨਾ ਉਹਨਾਂ ਨੂੰ ਰੋਟੀ ਦਿੱਤੀ ਜਾਂਦੀ ਆ, ਨਾ ਪਾਣੀ ਪੁੱਛਿਆ ਜਾਂਦਾ ਹੈ, ਨਾ ਪੁੱਛਿਆ ਜਾਂਦਾ ਹੈ ਕਿ ਤੁਸੀਂ ਸਵੇਰ ਦੀ ਦਵਾਈ ਖਾਧੀ ਹੈ ਪੁੱਤ। ਕੰਮ ਤੇ ਬਹੁਤ ਦੂਰ ਦੀ ਗੱਲ, ਵਿਚਾਰੀਆਂ ਆਪੇ ਦਵਾਈ ਲਿਆ ਕੇ ਖਾਂਦੀਆਂ ਨੇ, ਆਪੇ ਹੌਲੀ ਹੌਲੀ ਰਿੜਕ ਰਿੜਕ ਕੇ ਕੰਮ ਕਰਦੀਆਂ ਨੇ ਤੇ ਨਾਲ ਰੋਂਦੀਆਂ ਨੇ ਤੇ ਨਾਲ ਪੇਕਿਆਂ ਨੂੰ ਯਾਦ ਕਰਦੀਆਂ ਨੇ। ਤੇ ਇੱਥੇ ਇੱਥੇ ਮੇਰੀ ਸੱਸ ਮੈਨੂੰ ਮਾੜੀ ਜਿਹੀ ਸਿਰ ਪੀੜ ਵੀ ਹੋਵੇ ਤੇ ਮੈਨੂੰ ਕਦੀ ਕੋਈ ਕੰਮ ਨਹੀਂ ਕਰਨ ਦਿੰਦੀ। ਸੱਚੀ ਮੰਮੀ, ਸੱਸ ਹੋਵੇ ਤੇ ਤੁਹਾਡੇ ਵਰਗੀ ਹੋਵੇ।
ਤੇ ਪੁੱਤ ਨੂੰਹ ਹੋਵੇ ਤੇ ਤੇਰੇ ਵਰਗੀ ਹੋਵੇ ਹੈਂ? ਤੂੰ ਮੈਨੂੰ ਕਿਹੜਾ ਕਰਨ ਦਿੰਨੀ ਹੈ ਕੁਛ?
ਨਹੀਂ ਮੰਮੀ, ਤੁਸੀਂ ਬਹੁਤ ਚੰਗੇ ਹੋ।
ਨਹੀਂ ਪੁੱਤ, ਤੂੰ ਵੀ ਬਹੁਤ ਚੰਗੀ ਆ ਪੁੱਤ, ਤੂੰ ਵੀ ਬਹੁਤ ਚੰਗੀ ਆ।
ਮੰਮੀ, ਜਦੋਂ ਵੱਡੇ ਪਿਆਰ ਕਰਨ ਨਾ ਛੋਟਿਆਂ ਨਾਲ ਤੇ ਛੋਟੇ ਬਦੋ ਬਦੀ ਖਿੱਚੇ ਜਾਂਦੇ ਨੇ, ਕਿਉਂਕਿ ਛੋਟਿਆਂ ਨੂੰ ਇੰਨੀ ਅਕਲ ਨਹੀਂ ਹੁੰਦੀ। ਪਰ ਜਦ ਵੱਡੇ ਉਹਨਾਂ ਨਾਲ ਪਿਆਰ ਕਰਦੇ ਆ ਨਾ, ਛੋਟੇ ਕਦੀ ਉਹਨਾਂ ਤੋਂ ਪਰੇ ਨਹੀਂ ਹੋ ਸਕਦੇ, ਇਹ ਮੈਨੂੰ ਪਤਾ ਹੈ।
ਠੀਕ ਹੈ ਪੁੱਤ, ਹੁਣ ਤੂੰ ਚੱਲ ਅੰਦਰ ਚੱਲ ਜਾ, ਮੈਂ ਤੇਰੀਆਂ ਬਹੁਤ ਗੱਲਾਂ ਸੁਣ ਲਈਆਂ। ਮੈਂ ਵੀ ਮੋਤੀ ਦਾਨ ਕੀਤੇ ਜਿਹਨੂੰ ਇਹੋ ਜਿਹੀ ਨੂੰਹ ਮਿਲੀ।
ਬਸ ਥੋੜੇ ਜਿਹੇ ਰਹਿ ਗਏ, ਧੋ ਲੈਣ ਦੋ।
ਨਹੀਂ ਨਹੀਂ, ਮੈਂ ਧੋ ਦਿੰਨੀ ਪੁੱਤ, ਤੂੰ ਜਾ ਅੰਦਰ ਜਾ ਕੇ ਸਬਜ਼ੀ ਸੁਬਜ਼ੀ ਕੱਟ ਕੇ ਤੇ ਲੰਮੇ ਪੈ ਜਾ।
ਨਾ ਮੰਮੀ,
ਚੱਲ ਕੋਈ ਨਹੀਂ, ਜੇ ਤੇਰਾ ਜ਼ਿਆਦਾ ਹੀ ਦਿਲ ਕਰਦਾ ਨਾ।
ਚੱਲ ਫਿਰ ਆਹ ਧੋ ਲੋ ਤੇ ਕਰੇਲੇ ਮੈਂ ਬਣਾਉਣੇ ਜੇ ਹੁਣੇ।
ਠੀਕ ਠੀਕ, ਚੱਲ ਜਾ। ਵਾਹਿਗੁਰੂ, ਤੇਰਾ ਲੱਖ ਲੱਖ ਸ਼ੁਕਰਗੁਜ਼ਾਰ ਹਾਂ ਮੈਂ, ਮੈਨੂੰ ਇਹੋ ਜਿਹੀ ਕਰਮਾਂ ਵਾਲੀ ਨੂੰਹ ਦਿੱਤੀ। ਮੈਂ ਤੇ ਦੁਨੀਆ ਦੀਆਂ ਗੱਲਾਂ ਸੁਣ ਸੁਣ ਕੇ ਬੜੀ ਹੈਰਾਨ ਹੀ ਰਹਿ ਜਾਂਦੀ ਆ। ਮੇਰੀ ਇਦਾਂ ਦੀ ਨੂੰਹ, ਮੇਰੀ ਨੂੰਹ ਆਹ ਕਰਦੀ, ਕਦੀ ਘਰ ਵਾਲਿਆਂ ਨੂੰ ਭੜਕਾ ਦਿੰਦੀ ਆ। ਮੇਰੀ ਨੂੰਹ ਵਾਹਿਗੁਰੂ ਬਹੁਤ ਚੰਗੀ, ਸੱਚੇ ਪਾਤਸ਼ਾਹ ਸਭ ਨੂੰ ਇਹੋ ਜਿਹੀਆਂ ਨੂੰਹਾਂ ਧੀਆਂ ਦਈ ਮਹਾਰਾਜ। ਮੈਂ ਤੇ ਮੋਤੀ ਦਾਨ ਕੀਤੇ ਆ, ਮੈਨੂੰ ਇਹੋ ਜਿਹੀ ਨੂੰਹ ਮਿਲੀ ਹੈ।
ਭੂਆ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕੀ ਹਾਲ ਆ ਅੰਸ਼ ਤੇਰਾ ਹੈ?
ਠੀਕ ਆ ਠੀਕ ਆ।
ਕੀ ਗੱਲ ਘਰ ਹੀ ਅੱਜ ਗਿਆ ਨੀ ਟਿਊਸ਼ਨ ਤੇ?
ਨਹੀਂ ਛੁੱਟੀਆਂ ਪੈ ਗਈਆਂ ਸੀ ਟਿਊਸ਼ਨ ਤੋਂ।
ਠੀਕ ਹੈ ਕਿੱਥੇ ਤੇਰੀ ਦਾਦੀ?
ਦਾਦੀ ਰਸੋਈ 'ਚ ਹੈਗੇ ਆ।
ਲੈ ਲੈ, ਮੇਰੀ ਧੀ ਆਈ ਆ, ਸ਼ੁਕਰ ਹੈ ਕਿਤੇ ਤੂੰ ਵੀ ਆਈ ਹੈ।
ਲੱਗੇ ਰਵੋ ਸਤਿ ਸ਼੍ਰੀ ਅਕਾਲ ਮੰਮੀ। ਦੱਸੋ ਤੁਸੀਂ ਤੇ ਆਂਦੇ ਨਹੀਂ ਜੇ।
ਮਸਾਂ ਹੀ ਟਾਈਮ ਲੱਗਾ ਤੇਰਾ।
ਮੈਨੂੰ ਤਾਂ ਟਾਈਮ ਲੱਗ ਗਿਆ। ਤੁਸੀਂ ਕੀ ਲੱਗੇ ਹੋਏ ਹੋ ਕੰਮ ਕਰਨ ਤੇ?
ਪੁੱਤ, ਤੇਰੀ ਭਾਬੀ ਨੂੰ ਬੁਖਾਰ ਚੜਿਆ ਬੜਾ, ਮਸਾਂ ਹੀ ਉੱਠੀ ਐ ਤੇ ਮੈਂ ਕਿਹਾ ਜੇ ਕੰਮ ਕਰੂਗੀ ਤੇ ਫੇਰ ਪੈ ਜਾਊਗੀ।
ਅੱਛਾ ਕਿੱਥੇ ਭਾਬੀ?
ਭਾਬੀ ਅੰਦਰ ਆ, ਜਾ ਮੈਂ ਪਾਣੀ ਪੂਣੀ ਲਿਆਉਣੀ ਹੈ।
ਠੀਕ ਹੈ। ਭਾਬੀ
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਹੋਰ ਠੀਕ ਹੋ?
ਹੋਰ ਬਸ ਠੀਕ ਹੈ, ਤੁਸੀਂ ਸੁਣਾਓ ਠੀਕ ਹੋ?
ਮੈਂ ਤਾਂ ਬਿਲਕੁਲ ਠੀਕ ਠਾਕ ਆ।
ਹੋਰ ਭਾਜੀ ਨਹੀਂ ਆਏ ਨਾਲ?
ਨਹੀਂ ਬਸ ਮੈਂ ਹੀ ਆ ਗਈ ਆ ਸ਼ੁਕਰ ਮਨਾਓ।
ਬਹੁਤ ਵਧੀਆ ਕੀਤਾ ਦੀਦੀ ਤੁਸੀਂ।
ਟਾਈਮ ਜਿਹਾ ਨਹੀਂ ਨਾ ਲੱਗਦਾ ਹੈਗਾ। ਮੰਮੀ ਕਹਿੰਦੇ ਸੀ ਤੁਸੀਂ ਠੀਕ ਨਹੀਂ ਗੇ ਪਰ ਤੁਸੀਂ ਤੇ ਇੱਕਦਮ ਤੰਦਰੁਸਤ ਲੱਗਣ ਦੇ ਮੈਨੂੰ।
ਦੀਦੀ ਉਹ ਥੋੜਾ ਫੀਵਰ ਹੋਇਆ ਸੀ ਮੈਨੂੰ, ਪਰ ਠੀਕ ਹੈ ਹੁਣ ਮੈਂ। ਇਹਨਾਂ ਨੇ ਮੈਡੀਸਨ ਭੇਜੀ ਸੀ, ਸਹੀ ਆ।
ਉਹ ਇਹਨਾਂ ਦਾ ਮੈਸੇਜ ਆਇਆ ਸੀ ਤੇ ਰਿਪਲਾਈ ਕਰਦੀ ਪਈ ਸੀ।
ਮੈਂ ਉਹੀ ਕਹਿਣੀ ਆ ਮੰਮੀ ਕਹਿੰਦੇ ਬਿਮਾਰ ਆ ਤਾਂ ਤੁਸੀਂ ਤਾਂ ਫੋਨ ਤੇ ਲੱਗੇ ਬੜੇ ਮਜ਼ੇ ਮਜ਼ੇ।
ਨਹੀਂ, ਤੁਹਾਡੇ ਭਾਜੀ ਨਹੀਂ ਕਰਦੀ ਪਈ ਸੀ ਗੱਲ।
ਅੱਛਾ ਅੱਛਾ ਅੱਛਾ।
ਹੋਰ ਸੁਣਾਓ?
ਬਸ ਵਧੀਆ ਭਾਬੀ ਮੰਮੀ ਚੌਂਕੇ 'ਚ ਲੱਗੇ ਸੀ ਕੋਈ ਕੰਮ ਲਈ ਲਵਾ ਲਓ ਜੇ ਇਹੋ ਜਿਹਾ ਕੋਈ ਹਿਸਾਬ ਪੈ ਜਾਂਦਾ ਨਾ ਘਰ 'ਚ ਕਿ ਇੱਕ ਬੰਦਾ ਬਿਮਾਰ ਪੈ ਜਾਂਦਾ ਤੇ ਦੂਜਾ ਕੀ ਕਰੇ ਫਿਰ ਕੰਮ ਲਈ ਲਵਾ ਲਿਆ ਕਰੋ।
ਨਹੀਂ ਦੀਦੀ, ਇੰਨਾ ਕੰਮ ਨਹੀਂ ਹੁੰਦਾ ਅ, ਕੰਮ ਤੇ ਅਸੀਂ ਰਲ ਮਿਲ ਕੇ ਕਰ ਲੈਂਦੇ ਆ। ਬਸ ਉਹ ਮੈਂ ਲੱਗੀ ਸੀ ਭਾਂਡੇ ਧੋਣ ਤੇ ਮੰਮੀ ਕਹਿੰਦੇ ਤੂੰ ਜਾ ਕੇ ਆਰਾਮ ਕਰ, ਮੈਂ ਧੋ ਲੈਣੀ ਆ ਭਾਂਡੇ। ਹੁਣ ਤਾਂ ਕਰਕੇ।
ਅੱਛਾ।
ਬੈਠੋ ਦੀਦੀ, ਤੁਸੀਂ ਮੈਂ ਚਾਹ ਬਣਾ ਕੇ ਲਿਆਨੀ ਆ।
ਠੀਕ ਹੈ।
ਲੈ ਪਾਣੀ ਪੀਓ ਪੁੱਤ।
ਲਿਆਓ ਮੰਮੀ।
ਮੰਮੀ ਤੁਸੀਂ ਬੈਠੋ ਦੀਦੀ ਲਾਗੇ, ਮੈਂ ਚਾਹ ਬਣਾ ਕੇ ਲਿਆਈ।
ਚਾਹ ਤੇ ਬਣ ਵੀ ਗਈ ਆ, ਬਹਿ ਜਾ ਤੂੰ। ਚਾਹ ਬਣ ਗਈ ਹੈ ਪਾਣੀ ਪੀਓ, ਚਾਹ ਲਿਆਉਣੀ।
ਪਾ ਲਿਆ ਮੰਮੀ ਮੈਂ। ਪਾ ਲਿਆ
ਕੋਈ ਨੀ ਮੈਂ ਪਾ ਲਿਆਉਣੀ ਆ, ਪੀ ਲੈ ਪੁੱਤ ਪਾਣੀ।
ਮੰਮੀ ਜਾਣਦੇ ਹੋ ਭਾਬੀ ਨੂੰ ਠੀਕ ਹੈਗੇ ਨੇ ਤੁਸੀਂ ਬੈਠੋ ਮੇਰੇ ਕੋਲ ਬਣਾ ਲਿਆਂਦੇ ਚਾਹ।
ਕੋਈ ਗੱਲ ਨੀ, ਤੂੰ ਏਦਾਂ ਨਾ ਕਰਿਆ ਕਰ। ਠੀਕ ਨੀ ਗੀ, ਮੈਂ ਤਾਂ ਹੀ ਬਿਠਾਈ ਹੈ।
ਪੀਓ ਦੀਦੀ ਪਾਣੀ।
ਬੜੇ ਕਰਮਾਂ ਵਾਲੇ ਹੋ ਭਾਬੀ ਤੁਸੀਂ ਕਿ ਤੁਹਾਨੂੰ ਮੇਰੀ ਮਾਂ ਜਿਹੀ ਨਾ ਸੱਸ ਮਿਲ ਗਈ ਹੈ।
ਮੈਨੂੰ ਪਤਾ ਦੀਦੀ ਕਿ ਮੈਂ ਕਰਮਾਂ ਵਾਲੀ ਹਾਂ। ਮੇਰੀ ਸੱਸ ਮੇਰੇ ਨਾਲ ਬਹੁਤ ਪਿਆਰ ਕਰਦੀ ਆ। ਉਹਨੂੰ ਭਾਵੇਂ ਕੋਈ ਜੋ ਮਰਜ਼ੀ ਕਹਿੰਦਾ ਰਵੇ, ਪਰ ਬਸ ਆਪਣੀ ਲਾਈਨ ਤੇ ਆ।
ਵੇਖ ਲਓ ਨਾ ਜਦ ਦੇ ਤੁਸੀਂ ਆਏ ਹੋ ਨਾ ਘਰ 'ਚ ਮੈਨੂੰ ਤਾਂ ਮੰਮੀ ਭੁੱਲ ਹੀ ਜਾਂਦੇ ਨੇ ਕਿ ਉਹਨਾਂ ਦੀ ਕੋਈ ਧੀ ਵੀ ਹੈਗੀ ਹੈ।
ਅੰਜੂ, ਇੱਕ ਗੱਲ ਕਵਾਂ, ਜਿੱਦਾਂ ਦੀ ਮੈਨੂੰ ਨੂੰਹ ਮਿਲੀ ਹੈ ਨਾ, ਵਾਹਿਗੁਰੂ ਸਾਰਿਆਂ ਨੂੰ ਦਵੇ। ਇਹ ਤੇਰੇ ਦਿਲ ਦਾ, ਦੂਜੀ ਗੱਲ ਤੇਰੇ ਦਿਲ ਦਾ ਵਹਿਮ ਹੀ। ਜਿੰਨਾ ਮੈਂ ਤੈਨੂੰ ਪਿਆਰ ਕਰਦੀ ਆ ਨਾ, ਪੁੱਤ ਓਨਾ ਹੀ ਮੈਂ ਉਹਨੂੰ ਕਰਦੀ। ਮੇਰੇ ਲਈ ਦੋਵੇਂ ਇੱਕੋ ਜਿਹੀਆਂ ਨੇ।
ਨਹੀਂ ਮੰਮੀ ਤੁਸੀਂ ਹੁਣ ਮੈਨੂੰ ਨਹੀਂ ਜੇ ਪਿਆਰ ਕਰਦੇ ਹੈਗੇ। ਮੈਂ ਤੁਹਾਨੂੰ ਫੋਨ ਕਰਾਂ ਨਾ ਤੇ ਫੇਰ ਹੀ ਤੁਸੀਂ ਅੱਗੋਂ ਰਿਪਲਾਈ ਦਿੰਦੇ ਹੋ ਚੁੱਕ ਕੇ ਪਰ ਕਦੀ ਆਪਣੇ ਆਪ ਹੁਣ ਮੈਨੂੰ ਛੇਤੀ ਫੋਨ ਵੀ ਨਹੀਂ ਕਰਦੇ। ਤੁਹਾਡਾ ਤਾਂ ਸਾਰਾ ਟਾਈਮ ਸਾਰਾ ਧਿਆਨ ਬਸ ਭਾਬੀ ਤੇ ਹੀ ਰਹਿੰਦਾ ਵੈ। ਮੈਨੂੰ ਤਾਂ ਤੁਸੀਂ ਭੁੱਲ ਹੀ ਜਾਂਦੇ ਹੋ।
ਨਹੀਂ ਪੁੱਤ, ਇਹ ਤੈਨੂੰ ਵਹਿਮ ਹੈ।
ਦੀਦੀ, ਕੋਈ ਕਿਸੇ ਦੀ ਜਗ੍ਹਾ ਨਹੀਂ ਲੈ ਸਕਦਾ।
ਅੱਗੇ
ਤੁਸੀਂ ਇਸ ਘਰ ਦੀ ਧੀ ਹੋ ਤੇ ਹਮੇਸ਼ਾ ਧੀ ਰਹੋਗੇ। ਨਾਲੇ ਰਹੀ ਗੱਲ ਤੁਹਾਨੂੰ ਯਾਦ ਕਰਨ ਦੀ, ਜਿਸ ਮਾਂ ਨੇ ਤੁਹਾਨੂੰ ਜਨਮ ਦਿੱਤਾ ਆ, ਆਪਣੀ ਗੋਦੀ 'ਚ ਖਿਡਾਇਆ ਆ, ਪੜ੍ਹਾਇਆ ਲਿਖਾਇਆ ਆ, ਵਿਆਹਿਆ ਆ, ਉਹ ਮਾਂ ਕਦੀ ਤੁਹਾਨੂੰ ਭੁੱਲ ਸਕਦੀ ਆ? ਇਹ ਬਸ ਤੁਹਾਡਾ ਵਹਿਮ ਆ। ਮੈਨੂੰ ਉਹਨਾਂ ਨੇ ਨੌਂ ਦੀ ਜਗ੍ਹਾ ਰੱਖਿਆ ਹੈ ਤੇ ਤੁਹਾਨੂੰ ਧੀ ਦੀ ਜਗ੍ਹਾ ਰੱਖਿਆ ਹੈ। ਉਹ ਵੱਖਰੀ ਗੱਲ ਆ ਕਿ ਮੰਮੀ ਮੇਰੇ ਨਾਲ ਵੀ ਬਹੁਤ ਪਿਆਰ ਕਰਦੇ ਆ। ਉਹਨਾਂ ਨੂੰ ਪਤਾ ਹੈ ਕਿ ਜੋ ਅਸੀਂ ਇੱਕ ਦੂਜੇ ਦੇ ਇੱਕਦਮ ਕੰਮ ਆਉਣਾ ਹੈ ਨਾ, ਉਹ ਕਿਸੇ ਹੋਰ ਨੇ ਨਹੀਂ ਆਉਣਾ।
ਕੀ ਮਤਲਬ ਤੁਹਾਡਾ ਭਾਬੀ? ਮੈਂ ਵੀ ਮੰਮੀ ਲਈ ਹਾਜ਼ਰ ਹਾਂ। ਮੰਮੀ ਅੱਧੀ ਰਾਤੀ ਮੈਨੂੰ ਆਵਾਜ਼ ਤਾਂ ਦੇਣ ਮੈਂ ਆ ਜਾਂਗੀ ਉਸੇ ਵੇਲੇ।
ਦੀਦੀ, ਤੁਸੀਂ ਤੇ ਆਓਗੇ ਨਾ ਆਪਣੇ ਸਹੁਰਿਆਂ ਤੋਂ, ਪਰ ਮੈਂ ਤੇ ਇੱਥੇ ਹੋਣਾ 24 ਘੰਟੇ। ਮੰਮੀ ਨੂੰ ਮਾੜੀ ਜੀ ਕੋਈ ਦਿੱਕਤ ਆਊਗੀ ਨਾ, ਮੈਨੂੰ ਇੱਕ ਵਾਰੀ ਸ਼ੰਮੀ ਕਹਿਣਗੇ ਨਾ, ਮੈਂ ਉਸੇ ਵੇਲੇ ਹਾਜ਼ਰ ਹੋ ਜਾਣਾ। ਤੁਹਾਨੂੰ ਆਉਣ 'ਚ ਘੱਟੋ ਘੱਟ ਡੇਢ ਘੰਟਾ ਤੇ ਲੱਗੂਗਾ।
ਮੰਮੀ, ਤੁਹਾਨੂੰ ਕੋਈ ਪਰੇਸ਼ਾਨੀ ਹੁੰਦੀ ਨਾ ਤੇ ਪਹਿਲਾਂ ਮੈਨੂੰ ਦੱਸਿਆ ਕਰੋ।
ਪੁੱਤ ਜਿਹੜਾ ਕੋਲ ਆ ਬੱਚਾ, ਪਹਿਲਾਂ ਤੇ ਉਹ ਹੀ ਸੁਣੂਗੀ ਮੇਰੀ ਗੱਲ, ਤੂੰ ਬਾਅਦ ਚ ਹੀ ਸੁਣੇਗੀ ਨਾ। ਪੁੱਤ ਤੇਰੇ ਢਿੱਡ ਦਾ ਵਹਿਮ ਆ, ਤੂੰ ਇਹੋ ਜੀ ਕੋਈ ਨਾ ਸੋਚ ਸੋਚਿਆ ਕਰ ਵੀ ਆਪਾਂ ਤੈਨੂੰ ਪਿਆਰ ਨਹੀਂ ਕਰਦੇ।
ਮੈਂ ਤੇ ਬਾਬਾ ਜੀ ਅੱਗੇ ਇਹੀ ਅਰਦਾਸ ਕਰਦੀ ਆ, ਤੁਹਾਨੂੰ ਤੇ ਤੱਤੀ ਵਾ ਨਾ ਲੱਗੇ ਤੇ ਨਾ ਹੀ ਤੁਹਾਨੂੰ ਕਿਸੇ ਦੀ ਬਹੁਤੀ ਲੋੜ ਪਵੇ। ਬਸ ਤੀ ਏਦਾਂ ਹੀ ਠੀਕ ਰਵੋ। ਜਾਓ ਨਾ ਭਾਬੀ, ਚਾਹ ਤੁਸੀਂ ਪਾ ਕੇ ਲਿਆਓ, ਮੰਮੀ ਨੂੰ ਬਹਿਣ ਦਿਓ।
ਹਾਂਜੀ ਕੋਈ ਗੱਲ
ਪੁੱਤ ਮੈਂ ਲੈ ਆਉਣੀ ਆ, ਕੋਈ ਗੱਲ ਨਹੀਂ।
ਕੋਈ ਨਹੀਂ ਮੰਮੀ ਜੀ, ਤੁਸੀਂ ਬੈਠੋ ਗੱਲਾਂ ਕਰੋ ਦੀਦੀ ਨਾਲ।
ਮੰਮੀ, ਤੁਸੀਂ ਭਾਬੀ ਨੂੰ ਕੁਝ ਜ਼ਿਆਦਾ ਨਹੀਂ ਸਿਰ ਤੇ ਚੜਾਇਆ ਹੈਗਾ?
ਅੰਜੂ ਤੂੰ ਇਹੋ ਜਿਹੀਆਂ ਗੱਲਾਂ ਨਾ ਸੋਚਿਆ ਕਰ, ਉਹ ਬਹੁਤ ਚੰਗੀ ਹੈ ਅੰਜੂ, ਉਹ ਮੈਨੂੰ ਕਹਿੰਦੀ ਥੋੜੀ ਕੰਮ ਕਰੋ ਮੰਮੀ।
ਅੱਛਾ, ਮੈਂ ਆਈ ਆ ਨਾ ਤੇ ਟਾਲ ਭਾਂਡਿਆਂ ਦਾ ਤੁਹਾਨੂੰ ਧੋਂਦੇ ਵੇਖ ਲਿਆ।
ਮੈਂ ਆਪਣੇ ਤੇ ਪੁੱਤ ਤੈਨੂੰ ਦੱਸਿਆ ਤੇ ਹੈਗਾ ਮੈਂ ਇੱਕ ਵਾਰੀ ਵੀ ਉਹ ਠੀਕ ਨਹੀਂ ਗੀ। ਜੇ ਮੈਂ ਉਹਦਾ ਦੁੱਖ ਸਮਝੂੰਗੀ ਤੇ ਫੇਰ ਹੀ ਉਹ ਮੇਰਾ ਦੁੱਖ ਸਮਝੂਗੀ।
ਮੇਰੀ ਗੱਲ ਸੁਣੋ, ਮੈਂ ਕਮਰੇ 'ਚ ਆ ਕੇ ਇੱਥੋਂ ਤੱਕ ਖਲੋ ਲਿਆ, ਉਹਨੂੰ ਪਤਾ ਨਹੀਂ ਲੱਗਾ। ਮੋਬਾਈਲ 'ਚ ਮਸਤ ਹੋਈ ਹੋਈ ਹੈ। ਬਾਅਦ 'ਚ ਕਹਿੰਦੀ ਹੈ ਤੇਰੇ ਭਰਾ ਦਾ ਫੋਨ ਸੀ, ਮੈਂ ਉਹਨਾਂ ਨੂੰ ਰਿਪਲਾਈ ਦੇਣ ਨਹੀਂ ਸਾਂ, ਕੋਈ ਗੱਲ ਕਰਦੇ ਪਏ ਸੀ। ਇੰਨੀ ਤੂੰ ਗਵਾਚੀ ਹੋਈ ਆ ਹੈਂ, ਜੇ ਤੂੰ ਬਿਮਾਰ ਆ ਤੇ ਕਿੰਨੀ ਤਿਆਰ ਸ਼ਿਆਰ ਹੋ ਕੇ ਬੈਠੀ ਹੋਈ ਹੈ। ਬੰਦਾ ਪੁੱਛੇ, ਬਿਮਾਰ ਬੰਦਾ ਤੇ ਉੱਠ ਹੀ ਨਹੀਂ ਪਾਉਂਦਾ। ਮੰਮੀ ਇਹ ਤੁਹਾਡੇ ਸਾਹਮਣੇ ਬਸ ਖੇਖਣ ਕਰਦੀ ਹੈ, ਤੁਹਾਨੂੰ ਆਪਣੇ ਹੱਥਾਂ 'ਚ ਲੈਣ ਦਈ ਹੈ। ਤੁਸੀਂ ਬੜੇ ਭੋਲੇ ਹੋ ਮੰਮੀ, ਤੁਹਾਨੂੰ ਸਮਝ ਨਹੀਂ ਗਈ। ਤੁਸੀਂ ਨਾ ਬਸ ਉਹ ਤੁਹਾਨੂੰ ਜੀ ਜੀ ਕਰਕੇ ਸਾਰਾ ਘਰ ਦਾ ਤੁਹਾਡੇ ਕੋਲ ਕੰਮ ਲੈ ਲੈਂਦੀ। ਤੁਸੀਂ ਕੰਮ ਨਾ ਕਰਿਆ ਕਰੋ ਘਰ ਦਾ।
ਅੰਜੂ ਤੂੰ ਇੰਨੀ ਈਰਖਾ ਨਾ ਕਰਿਆ ਕਰ।
ਮੰਮੀ ਈਰਖਾ ਨਹੀਂ ਕਰਦੀ ਪਈ, ਮੈਨੂੰ ਜੋ ਦਿਖਦਾ ਨਾ ਮੈਂ ਉਹੀਓ ਬੋਲਦੀ ਆ। ਜਦੋਂ ਕਿਤੇ ਮੈਂ ਫੋਨ ਕਰ ਲਵਾਂ ਵੀਰੇ ਨੂੰ, ਮੰਮੀ ਨਾਲ ਗੱਲ ਕਰਾਈ, ਮੰਮੀ ਦਾ ਫੋਨ ਬਿਜ਼ੀ ਆ। ਆ ਮੰਮੀ ਨਾ ਕੋਠੇ ਕੱਪੜੇ ਸੁੱਕਣੇ ਪਾਣਗੇ। ਮੈਂ ਤੁਹਾਡੀ ਇਹ ਉਮਰ ਹੈ, ਤੁਸੀਂ ਪੌੜੀਆਂ ਚੜ੍ਹਦੇ ਦੋ ਮੰਜ਼ਲੀ ਉੱਪਰ ਜਾਂਦੇ ਹੋ ਨਾ, ਗੋਡਿਆਂ ਦੀ ਗਰੀਸ ਇਸ ਉਮਰ 'ਚ ਖਤਮ ਹੋ ਜਾਂਦੀ, ਤੇ ਭਾਬੀ ਨੂੰ ਇੰਨੀ ਸ਼ਰਮ ਨਹੀਂ ਹੈਗੀ ਕਿ ਤੁਹਾਡੇ ਕੋਲ ਕੰਮ ਲੈਂਦੀ ਹੈ।
ਕੰਮ ਕਰਦਿਆਂ ਕੁਛ ਨਹੀਂ ਹੁੰਦਾ ਅੰਜੂ, ਸਰੀਰ ਚੱਲਦਾ ਰਹਿੰਦਾ।
ਹੂੰ। ਹੁਣ ਵੀ ਵੇਲੋ ਦੋ ਵਾਰੀ ਕਿਹਾ ਤੇ ਚਾਹ ਪਾਣ ਗਈ ਹੈ, ਤੇ ਤੁਸੀਂ ਮੈਂ ਚਾਹ ਬਣਾ ਲੈਣੀ, ਮੈਂ ਕਰ ਲੈਣੀ ਆ। ਏਦਾਂ ਨਾ ਕਰਿਆ ਕਰੋ ਮੰਮੀ, ਮੇਰਾ ਫਿਰ ਧਿਆਨ ਤੁਹਾਡੇ ਵੱਲ ਰਹਿੰਦਾ ਵੈ।
ਨਹੀਂ ਪੁੱਤ ਤੂੰ ਇੰਨੀ ਉਹਦੇ ਲਾਇਕ ਨਾ ਈਰਖਾ ਨਾ ਰੱਖਿਆ ਕਰ।
ਛੱਡੋ ਮੰਮੀ, ਆ ਜਾਓ।
ਮੰਮੀ ਜੀ, ਚਾਹ ਤੇ ਬਣ ਚੱਲੀ ਆ ਤੇ ਉਹ ਹਮ, ਕੁਛ ਹੈਗਾ ਨਹੀਂ ਨਮਕੀਨ ਵਗੈਰਾ ਘਰ।
ਹਾਏ ਹਾਏ, ਉਹ ਤੇ ਮੈਂ ਭੁੱਲ ਹੀ ਗਈ ਸ਼ੰਮੀ।
ਕੋਈ ਗੱਲ ਨਹੀਂ ਮੰਮੀ। ਭਾਬੀ ਖਾਣਾ ਮੈਂ ਕੁਛ ਨਹੀਂ, ਮੈਨੂੰ ਲੱਗਿਆ ਇੰਨਾ ਟਾਈਮ ਲਾ ਕੇ ਚਾਹ ਹੀ ਲਿਆਓਗੇ ਤੇ ਚਾਹ ਹੀ ਨਹੀਂ ਤੁਸੀਂ ਲਿਆਏ। ਅਜੇ ਤੱਕ ਚਾਹ ਹੀ ਨਹੀਂ ਬਣੀ, ਮੰਮੀ ਤਾਂ ਧਰ ਵੀ ਆਏ ਸੀ।
ਨਹੀਂ ਦੀਦੀ, ਚਾਹ ਤੇ ਤਿਆਰ ਆ। ਮੈਂ ਇਹਨਾਂ ਨੂੰ ਫੋਨ ਕਰਦੀ ਪਈ ਸੀ, ਚੁੱਕਦੇ ਨਹੀਂ ਪਏ।
ਚੱਲ
ਮੰਮੀ ਮੈਂ ਕੁਝ ਵੀ ਨਹੀਂ ਖਾਣਾ, ਵੈਸੇ ਵੀ ਮੈਂ ਰੋਟੀ ਖਾ ਕੇ ਤੁਰੀ ਸਾਂ ਘਰੋਂ।
ਮੈਂ ਨਾ ਮਿੱਠਾ ਨਹੀਂ ਪਾਇਆ।
ਮੰਮੀ ਮੈਂ ਲੈ ਆਵਾਂ ਬਾਹਰੋਂ ਜਾ ਕੇ?
ਨਹੀਂ ਨਹੀਂ ਭਾਬੀ, ਕਿਸੇ ਚੀਜ਼ ਦੀ ਨਹੀਂ ਲੋੜ, ਖਾਣ ਦੀ ਨਹੀਂ, ਬਸ ਚਾਹ ਵਧੀਆ ਬਣਾਉਣਾ। ਤੁਹਾਨੂੰ ਪਤਾ ਹੈ ਚਾਹ ਅਗਰ ਮੈਨੂੰ ਮਾੜੀ ਮਿਲ ਗਈ ਨਾ ਤੇ ਮੇਰਾ ਦਿਨ ਖਰਾਬ ਹੋ ਜਾਂਦਾ ਵਾ।
ਕੋਈ ਗੱਲ ਨਹੀਂ ਦੀਦੀ।
ਹਾਂ
ਤੇ ਮੈਂ ਨਾ ਮਿੱਠਾ ਨਹੀਂ ਪਾਇਆ ਤੇ ਥੋੜਾ ਘੱਟ ਪਾ ਲਈ, ਠੀਕ ਆ?
ਮੰਮੀ ਦੋ ਮਿੰਟ ਬੈਠੋ, ਮੈਂ ਜਦੋਂ ਦੀ ਆਈ ਹੱਥ ਨਹੀਂ ਧੋਤੇ, ਮੈਂ ਜਰਾ ਹੱਥ ਧੋਵਾਂ।
ਜਾਂ ਧੋਇਆ।
ਭਾਬੀ
ਹਾਂਜੀ ਦੀਦੀ।
ਅਹ, ਮੇਰੀ ਗੱਲ ਸੁਣਿਓ। ਉਹ ਤੁਹਾਡੇ ਕੋਲ ਨੇਲ ਫਾਈਲਰ ਹੈਗਾ ਦੇਣਾ ਮੇਰਾ ਨੋਹ ਅੜਦਾ ਪਿਆ ਜਰਾ ਕੱਢ ਕੇ ਦੇਣਾ ਤੁਹਾਡੇ ਕੋਲ ਹੁੰਦਾ ਹੈ ਨਾ।
ਹਾਂਜੀ ਦੀਦੀ, ਮੈਂ ਹੁਣੇ ਲਿਆਈ।
ਦੇ ਦਿਓ ਹਾਂ ਦੇ ਦਿਓ ਮੈਂ ਵੇਖ ਲੈਣੀ ਚਾਹ ਕੋਈ ਗੱਲ ਨਹੀਂ। ਆ ਗਏ ਭਾਬੀ? ਮੇਰੇ ਤਾਂ ਹੱਥ ਹੀ ਨਹੀਂ ਸੀ ਧੁੱਪੇ ਉਦੋਂ ਦੇ ਜਦੋਂ ਦੀ ਆਈ ਆ।
ਆ ਲਓ ਦੀਦੀ।
ਹਾਂਜੀ ਹਾਂਜੀ। ਭਾਬੀ ਚਾਹ ਚੰਗੀ ਹੋਵੇ ਚਾਹ ਮੇਰੀ ਪਸੰਦ ਦੀ ਹੈ ਨਾ ਤੇ ਮੈਂ ਬੜੀ ਖੁਸ਼ ਰਹਿੰਦੀ ਜੇ।
ਕਿਉਂ ਦੀਦੀ ਫਿਕਰ ਕਰਦੇ ਹੋ?
ਹਾਂ।
ਰੋਜ਼ ਚਾਹ ਹੀ ਬਣਾਈ ਦੀ ਆ। ਮੈਂ ਤੁਹਾਨੂੰ ਵਧੀਆ ਹੀ ਚਾਹ ਦਵਾਂਗੀ।
ਠੀਕ ਹੈ।
ਬੈਠੋ ਤੁਸੀਂ ਜਾ ਕੇ।
ਲੱਗੀ ਸੀ ਮੇਰੀ ਮਾਂ ਨੂੰ ਆਪਣੇ ਹੱਥਾਂ 'ਚ ਪਾਉਣ। ਮੇਰੀ ਮਾਂ ਮੇਰੇ ਕੋਲ ਖੋਹਣ ਲੱਗੀ ਸੀ। ਮੇਰੀ ਮਾਂ ਮੇਰੇ ਬਿਨਾਂ ਮੇਰੇ ਨਾਲ ਰਹਿੰਦੀ ਨਹੀਂ ਸੀ। ਹਰ ਵਕਤ ਅੰਜੂ ਅੰਜੂ ਕਰਦੀ ਤੇ ਹੁਣ ਸ਼ੰਮੀ ਸ਼ੰਮੀ ਸ਼ੰਮੀ। ਸ਼ੰਮੀ ਇਹ ਕਰ ਲੈਂਦੀ, ਸ਼ੰਮੀ ਉਹ ਕਰ ਲੈਂਦੀ, ਸ਼ੰਮੀ ਦੇ ਹੱਥ 'ਚ ਜਾਦੂ ਹੋ ਗਿਆ। ਸ਼ੰਮੀ ਦੇ ਤੇ ਮੈਂ ਕਹਿੰਦੀ ਕੋਈ ਗੱਲਾਂ ਹੀ ਨਹੀਂ। ਤੇ ਮੈਂ ਮੈਂ ਵੀ ਇਸ ਘਰ 'ਚੋਂ ਹੀ ਗਈ ਆ। ਤੈਨੂੰ ਮੈਂ ਆਪਣੀ ਜਗ੍ਹਾ ਤੇ ਨਹੀਂ ਲੈਣ ਦੇਵਾਂਗੀ। ਅੱਜ ਤੈਨੂੰ ਦੱਸਦੀ ਆ ਕਿ ਸ਼ੰਮੀ ਦੇ ਹੱਥਾਂ 'ਚ ਕੀ ਜਾਦੂ ਹੈ। ਚਲੋ ਮੈਂ ਤੁਹਾਨੂੰ ਨਾਲ ਆਪਣੇ ਲੈ ਚੱਲਾਂ।
ਚਲ ਠੀਕ ਆ।
ਲਿਆਓ ਭਾਬੀ। ਤੁਸੀਂ ਨਹੀਂ ਸੀ ਪੀਣੀ ਚਾਹ?
ਨਹੀਂ ਦੀਦੀ, ਮੈਨੂੰ ਹੁਣੇ ਮੰਮੀ ਨੇ ਦੁੱਧ ਗਰਮ ਕਰਕੇ ਦਿੱਤਾ ਸੀ।
ਅੱਛਾ।
ਹਾਂਜੀ।
ਤਦੇ ਮੈਂ ਕਹਾਂ ਇਹਨੇ ਗੋਰੇ ਚਿੱਟੇ ਕਿੱਥੋਂ ਹੋਈ ਜਾਂਦੇ ਨੇ। ਮੇਰੀ ਮਾਂ ਦੇ ਹੱਥਾਂ 'ਚ ਤਾਂ ਜਾਦੂ ਹੈ ਜਾਦੂ। ਇਹਦੇ ਹੱਥੋਂ ਕੋਈ ਵੀ ਖਾ ਪੀ ਲੇ ਤਾਂ ਬੰਦਾ ਵੈਸੇ ਤੰਦਰੁਸਤ ਹੋ ਜਾਂਦਾ ਹੈ।
ਹਾਂਜੀ ਦੀਦੀ, ਇਹ ਤਾਂ ਤੁਸੀਂ ਸਹੀ ਕਿਹਾ। ਜਿਹੜੀ ਮਾਂ ਹੁੰਦੀ ਆ ਨਾ, ਉਹਦੇ ਹੱਥਾਂ 'ਚ ਹੁੰਦਾ ਹੀ ਜਾਦੂ ਆ। ਦੀਦੀ, ਤੁਸੀਂ ਚਾਹ ਸਾਦੀ ਪੀ ਲਓ।
ਲਓ ਮੰਮੀ ਚਾਹ।
ਤੁਹਾਡਾ ਭਰਾ ਨਾ ਸਮਾਨ ਲੈ ਕੇ ਆਉਂਦਾ ਹੀ ਹੋਣਾ ਵਾ। ਫਿਰ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਬਣਾ ਕੇ ਖਵਾਉਣੀ ਆ ਮੈਂ।
ਨਹੀਂ, ਮੈਂ ਤਾਂ ਬਸ ਮੰਮੀ ਨੂੰ ਤੇ ਤੁਹਾਨੂੰ ਮਿਲਣ ਹੀ ਆਈ ਸਾਂ ਲੰਘਦੀ ਲੰਘਦੀ। ਬਸ ਚਾਹ ਪੀ ਕੇ ਠੀਕ ਹੈ, ਮੇਰੀ ਤਾਂ ਚਾਹ ਮਤਲਬ ਦੀ ਹੋਣੀ ਚਾਹੀਦੀ। ਤੁਹਾਨੂੰ ਪਤਾ ਮੰਮੀ ਸ਼ੁਰੂ ਤੋਂ ਮੈਨੂੰ ਆਦਤ ਹੈ ਕਿ ਅਗਰ ਮੈਨੂੰ ਚਾਹ ਵਧੀਆ ਮਿਲ ਗਈ ਨਾ ਤੇ ਖਾਣਾ ਪੀਣਾ ਮੇਰੇ ਲਈ ਕੁਝ ਵੀ ਨਹੀਂ ਮਤਲਬ।
ਪੀ ਕੇ ਤੇ ਵੇਖ ਲੈ, ਪਹਿਲਾਂ ਹੀ ਗੱਲਾਂ ਕਰੀ ਜੰਨੀ ਹੈ।
ਕੋਈ ਗੱਲ ਨਹੀਂ ਦੀਦੀ, ਜੇ ਤੁਸੀਂ ਇਹਦੇ ਨਾਲ ਨਾ ਨਾ ਸੈਟੀਸਫਾਈ ਹੋਏ, ਤੁਹਾਨੂੰ ਹੁਣੇ ਠਹਿਰ ਕੇ ਫਿਰ ਵਧੀਆ ਚਾਹ ਬਣਾ ਕੇ ਪਿਆਵਾਂਗੇ।
ਵੇਖ ਲੈਂਦੇ ਆ ਕਿੰਨਾ ਕੁ ਤੁਹਾਡੇ ਹੱਥਾਂ 'ਚ ਜਾਦੂ ਹੈ। ਮੰਮੀ ਤਾਰੀਫਾਂ ਤਾਂ ਬੜੀਆਂ ਕਰਦੇ ਨੇ।
ਕੀ ਹੋਇਆ ਦੀਦੀ?
ਕੀ ਹੋਇਆ ਪੁੱਤ?
ਮੰਮੀ ਜੇ ਭਾਬੀ ਦਾ ਮਨ ਸੀ ਨਾ ਕਿ ਮੈਨੂੰ ਬਿਨਾਂ ਚਾਹ ਪਿਆਏ ਇੱਥੋਂ ਤੋਰਨ ਦਾ ਤੇ ਕਹਿ ਦਿੰਦੇ, ਮੈਂ ਕਿਹੜਾ ਗੁੱਸਾ ਕਰਨਾ ਸੀ। ਪਰ ਐਦਾਂ ਦੀ ਚਾਹ ਤਾਂ ਨਾ ਮੇਰੇ ਵਾਸਤੇ ਬਣਾਉਂਦੇ, ਮੇਰਾ ਤਾਂ ਮਨ ਹੀ ਸਾੜ ਕੇ ਰੱਖਤਾ ਹੈ।
ਨਹੀਂ ਪੁੱਤ, ਇਹੋ ਜਿਹੀ ਕਦੀ ਉਹ ਇਹੋ ਜਿਹਾ ਗਲਤ ਕੰਮ ਨਹੀਂ ਕਰਦੀ ਜਿਹੜਾ ਕਿਸੇ ਨੂੰ ਚੰਗਾ ਨਾ ਲੱਗੇ। ਉਹਦੀ ਚਾਹ।
ਦੀਦੀ ਇਹ ਤੁਸੀਂ ਕਿੱਦਾਂ ਦੀ ਗੱਲ ਕਰਨ ਡੇ ਹੋ?
ਅੱਛਾ ਜੇ ਇਹੀ ਗੱਲ ਹੈ ਨਾ ਤੇ ਲੋ ਪੀ ਕੇ ਦੱਸ ਦੋ ਚਾਹ ਕਿ ਪੀਤੀ ਜਾਏਗੀ।
ਸ਼ਮੀ ਪੁੱਤ ਕੋਈ ਰਸੋਈ ਚ ਹੋਰ ਵੀ ਸੀ ਤੇਰੇ ਕੋਲ?
ਨਹੀਂ ਮੰਮੀ ਮੈਂ ਦੋ
ਅੰਜੂ ਤੂੰ ਤੇ ਨੀ ਪੁੱਤ ਨਾਲ ਪਵਾਉਣ ਡਈ ਸੀ?
ਨਹੀਂ ਨਹੀਂ ਮੰਮੀ ਮੈਂ ਤੇ ਹੱਥ ਧੋਣ ਗਈ ਸੀ ਤੁਹਾਡੇ ਸਾਹਮਣੇ ਤੇ ਭਾਬੀ ਨੂੰ ਪੁੱਛ ਲਓ ਮੈਂ ਤਾਂ ਹੱਥ ਧੋ ਕੇ ਆ ਗਈ ਬਾਹਰ।
ਪਰ ਮੰਮੀ ਮੈਂ ਤਾਂ ਇੰਨਾ ਮਿੱਠਾ ਪਾਇਆ ਹੀ ਨਹੀਂ। ਮੈਂ ਤੇ ਸਿਰਫ ਦੋ ਕੁ ਦਾਣੇ ਚੀਨੀ ਪਾਏ ਸੀ।
ਰਹਿਣ ਦੋ ਭਾਬੀ।
ਮੈਨੂੰ ਪਤਾ ਹੈ ਜ਼ਿਆਦਾ ਚੀਨੀ ਨਹੀਂ ਪੀਂਦੇ।
ਮੇਰੀ ਗੱਲ ਸੁਣੋ ਮੰਮੀ ਨੂੰ ਸਫਾਈਆਂ ਕੀ ਦੇਣ ਹੋ? ਸਾਹਮਣੇ ਤੇ ਰੱਖੀ ਚੀਜ਼ ਬੜੇ ਸਫਾਈਆਂ ਦੇ ਪੁੱਲ ਰੱਖਦੇ ਸੀ ਨਾ ਤਾਰੀਫਾਂ ਦੇ ਪੁੱਲ। ਮੇਰੀ ਨੂੰਹ ਦੇ ਹੱਥ ਦਾ ਖਾ ਕੇ ਵੇਖ ਮੇਰੀ ਨੂੰਹ ਦੇ ਹੱਥ ਦਾ ਪੀ ਕੇ ਵੇਖ ਲੋ ਚਾਹ ਬਣਾਈ ਤੇ ਕੋਡੀਓ ਨਕੰਮੀ।
ਮੈਂ ਨੀ ਅੰਜੂ ਇਸ ਗੱਲ ਤੇ ਯਕੀਨ ਕਰਦੀ। ਮੇਰੀ ਨੂੰਹ ਇਹੋ ਜਿਹਾ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਦੀ ਵੀ ਜਿਹੜਾ ਕਿਸੇ ਨੂੰ ਪਸੰਦ ਨਾ ਆਵੇ। ਉਹਦੇ ਚਾਹ ਬਣਾਵੇ ਤੇ ਆਂਢੀ ਗੁਆਂਢੀ ਆ ਕੇ ਪੀ ਜਾਂਦੇ ਆ ਵੀ ਤੁਹਾਡੀ ਨੂੰਹ ਚਾਹ ਬਹੁਤ ਸਵਾਦ ਬਣਾਉਂਦੀ।
ਮੰਮੀ ਮੇਰਾ ਮੂੰਹ ਮਿੱਠੇ ਨਾ ਜੰਮਣ ਦੇ ਐ ਹੁਣ ਮੈਂ ਤੁਸੀਂ ਫਿੱਕੀ ਪੀਂਦੇ ਨੇ ਤਾਂ ਤੁਹਾਨੂੰ ਮੈਂ ਖੁਦ ਕਹਾਂ ਪੀ ਕੇ ਵੇਖੋ ਭਾਬੀ ਨੇ ਤੇ ਪੀਤੀ ਆ ਨਾ ਇਹ ਜਾਣ ਬੁੱਝ ਕੇ ਕੀਤਾ ਮੇਰੇ ਨਾਲ ਕਿ ਦੀਦੀ ਦੁਬਾਰਾ ਚਾਹ ਪੀਣ ਨਾ ਆਵੇ ਘਰ 'ਚ। ਇਹ ਚੰਗੀ ਗੱਲ ਨਹੀਂ ਗੀ।
ਨਹੀਂ ਪੁੱਤ ਇਹ ਨਹੀਂ ਕਰ ਸਕਦੀ।
ਬਸ ਮੇਰੀ ਮਾਂ ਨੂੰ ਹੱਥਾਂ 'ਚ ਪਾ ਲਿਆ ਵੈ ਮੈਂ ਨਾ ਇੱਥੇ ਆਵਾਂ।
ਬਸ ਕਰੋ ਦੀਦੀ। ਕੀ ਸਾਬਿਤ ਕਰਨਾ ਚਾਹੁੰਦੇ ਹੋ ਤੁਸੀਂ?
ਕੀ ਮਤਲਬ ਭਾਬੀ?
ਤੁਹਾਨੂੰ ਪਤਾ ਜਦੋਂ ਤੁਸੀਂ ਚਾਹ 'ਚ ਚੀਨੀ ਪਾਉਣ ਡੇ ਸੀ ਨਾ ਮੈਂ ਤੁਹਾਨੂੰ ਸਾਫ਼ ਵੇਖ ਲਿਆ ਸੀ ਪਰ ਕਿਹਾ ਕੁਛ ਨਹੀਂ।
ਨਾ ਨਾ ਮੰਮੀ ਭਾਬੀ ਤੁਸੀਂ ਤਾਂ ਨਜਾਇਜ਼ ਹੀ ਝੂਠ ਬੋਲਦੇ ਪਏ ਹੋ। ਮੈਂ ਤੁਹਾਨੂੰ ਕੀ ਕਹਿ ਕੇ ਗਈ ਸਾਂ? ਮੈਂ ਕੀ ਕਿਹਾ ਸੀ ਮੰਮੀ?
ਹੱਥ ਧੋਣ ਚੱਲੀ ਐ।
ਹਾਂ ਤੇ ਮੈਂ ਹੱਥ ਧੋਤੇ ਨੇ ਵੇਖੋ ਹਜੇ ਵੀ ਹੱਥ ਠੰਡੇ ਨੇ। ਮੈਂ ਪਾਣੀ ਨਾਲ ਧੋ ਕੇ ਨਿਕਲੀ। ਮੈਨੂੰ ਕੀ ਪਤਾ ਕਿੱਥੇ ਸਮਾਨ ਕੀ ਰੱਖਿਆ ਰਸੋਈ ਤੇ ਇਹਨਾਂ ਦੇ ਹੱਥ 'ਚ। ਮੈਂ ਤਾਂ ਉਸੇ ਵੇਲੇ ਆ ਗਈ ਆ।
ਦੀਦੀ
ਅੰਜੂ ਮੈਂ ਕੀ ਸੁਣਨ ਡਈ ਆ?
ਮੰਮੀ ਪਤਾ ਨਹੀਂ ਦੀਦੀ ਜਦੋਂ ਵੀ ਇੱਥੇ ਆਉਂਦੇ ਆ ਨਾ ਉਹਨਾਂ ਨੂੰ ਇਦਾਂ ਕਿਉਂ ਲੱਗਦਾ ਆ ਕਿ ਤੁਸੀਂ ਉਹਨਾਂ ਨਾਲ ਪਿਆਰ ਨਹੀਂ ਕਰਦੇ ਬਸ ਆਪਣੀ ਨੂੰਹ ਨਾਲ ਹੀ ਪਿਆਰ ਕਰਦੇ ਜੇ। ਮੇਰੀ ਦੇਖਭਾਲ ਕਰਦੇ ਹੋ ਮੇਰੀਆਂ ਗੱਲਾਂ ਮੰਨਦੇ ਹੋ। ਪਤਾ ਨਹੀਂ ਇਹਨਾਂ ਦੇ ਦਿਮਾਗ 'ਚ ਕਿਹੜੇ ਕੀੜੇ ਨੇ ਘਰ ਕੀਤਾ ਹੈ। ਮੈਨੂੰ ਸਮਝ ਨਹੀਂ ਲੱਗਦੀ ਜੇ ਅਸੀਂ ਦੋਵੇਂ ਨੂੰਹ ਸੱਸ ਲੜਾਂਗੇ ਤੇ ਫਿਰ ਤੁਸੀਂ ਸੁਖੀ ਰਹਿ ਲੋਗੇ ਇੱਥੇ ਆਣ ਕੇ। ਤੁਸੀਂ ਕੀ ਚਾਹੁੰਦੇ ਹੋ ਕਿ ਅਸੀਂ ਗੁੱਤੋ ਗੁੱਤੀ ਹੋਈਏ ਦੋਵੇਂ ਜਾਣੀਆਂ? ਇੱਕ ਦੂਜੇ ਦੀ ਗੱਲ ਨਾ ਮੰਨੀਏ ਇੱਕ ਦੂਜੇ ਨੂੰ ਕੁਆਈਏ ਬੁਲਾਈਏ ਨਾ। ਫੇਰ ਇਹ ਪੇਕਾ ਘਰ ਤੁਹਾਡਾ ਚੱਲ ਜਾਏਗਾ। ਤੁਹਾਨੂੰ ਠੰਡੀਆਂ ਛਾਵਾਂ ਆ ਜਾਣਗੀਆਂ ਦੀਦੀ। ਇੱਕ ਕੁੜੀ ਵਾਸਤੇ ਸਭ ਤੋਂ ਵੱਡੀ ਗੱਲ ਹੁੰਦੀ ਆ ਕਿ ਉਹਦਾ ਪੇਕਾ ਘਰ ਵਧੀਆ ਹੋਵੇ, ਉਹਦੇ ਭਰਾ ਭਰਜਾਈ ਦੀ, ਉਹਦੀ ਮਾਂ ਦੀ ਆਪਸ 'ਚ ਬਣੇ, ਫੇਰ ਹੀ ਉਹ ਸੁਖੀ ਰਹਿ ਪੈਂਦੀ ਹੈ ਸਹੁਰੇ ਘਰ। ਪਰ ਪਤਾ ਨਹੀਂ ਦੀਦੀ ਦੀ ਥਿੰਕਿੰਗ ਕੀ ਕਹਿੰਦੀ ਆ।
ਮੰਮੀ ਮੈਂ ਸੱਚੀ ਨਹੀਂ ਏਦਾਂ ਕੀਤਾ ਮੰਮੀ। ਭਾਬੀ ਪਤਾ ਨਹੀਂ ਕੀ ਗੱਲਾਂ ਕਰੀ ਜਾਂਦੇ ਨੇ ਗੋਲ-ਮੋਲ। ਮੇਰਾ ਕੋਈ ਲੈਣਾ ਦੇਣਾ ਨਹੀਂ ਇਸ ਗੱਲ ਨਾਲ।
ਮੰਮੀ ਮੈਂ ਸੱਚ ਕਹਿਣ ਡਈ ਆ।
ਅੰਜੂ ਮੈਂ ਕੀ ਮੈਂ ਨਹੀਂ ਮੰਨਦੀ ਵੀ ਮੇਰੀ ਨੂੰਹ ਨੇ ਆਹ ਕੰਮ ਕੀਤਾ।
ਅੱਛਾ। ਮੰਮੀ ਤੁਹਾਨੂੰ ਆਪਣੀ ਨੂੰਹ ਤੇ ਯਕੀਨ ਹੈ ਮੇਰੇ ਤੇ ਯਕੀਨ ਨਹੀਂਗਾ।
ਅੰਜੂ ਤੇਰੇ ਢਿੱਡ 'ਚ ਪਤਾ ਨਹੀਂ ਕੀ ਗਲਤ ਫਹਿਮੀ ਬਹਿ ਗਈ ਹੈ ਇਹਦੇ ਬਾਰੇ।
ਦੀਦੀ, ਨਾ ਕਰਿਆ ਕਰੋ ਇਦਾਂ। ਜੇ ਤੁਸੀਂ ਆਣ ਕੇ ਮੰਮੀ ਨਾਲ ਪਿਆਰ ਕਰਦੇ ਹੋ ਤੇ ਮੇਰੇ ਨਾਲ ਵੀ ਪਿਆਰ ਪਾ ਕੇ ਵੇਖੋ। ਮੈਂ ਕੀ ਤੁਹਾਨੂੰ ਚੰਗਾ ਨਹੀਂ ਚਾਹੁੰਦੀ? ਮੈਂ ਆਪਣੀ ਜਾਨ ਤੋਂ ਵੱਧ ਚਾਹੁੰਦੀ ਆ ਤੁਹਾਡੇ ਨਾਲ, ਪਰ ਪਤਾ ਨਹੀਂ ਤੁਸੀਂ ਕਿਉਂ ਇਦਾਂ ਕਰਦੇ ਜੇ ਮੇਰੇ ਨਾਲ। ਪਿਛਲੀ ਵਾਰ ਵੀ ਤੁਸੀਂ ਆਏ ਸੀ, ਉਦੋਂ ਵੀ ਤੁਸੀਂ ਕੱਦੂ 'ਚ ਨਮਕ ਪਾਇਆ ਸੀ ਨਾ, ਜਦੋਂ ਤੁਹਾਡੇ ਵੀਰ ਨੇ ਮੈਨੂੰ ਗਾਲਾਂ ਕੱਢੀਆਂ ਸੀ ਔਰ ਮੰਮੀ ਨੇ ਮੈਨੂੰ ਬਚਾਇਆ ਸੀ, ਉਦੋਂ ਵੀ ਮੈਂ ਤੁਹਾਨੂੰ ਦੇਖ ਲਿਆ ਸੀ, ਪਰ ਮੈਂ ਕਿਹਾ ਨਹੀਂ ਸੀ।
ਗਲਤੀ ਹੋ ਗਈ ਮੰਮੀ।
ਨਾ ਪੁੱਤ, ਇਹੋ ਜਿਹਾ ਕੰਮ ਨਹੀਂ ਕਰੀਦਾ ਹੁੰਦਾ।
ਸੌਰੀ ਭਾਬੀ।
ਦੀਦੀ, ਤੁਹਾਨੂੰ ਕਿਉਂ ਲੱਗਦਾ ਆ ਕਿ ਮੈਂ ਤੁਹਾਡੀ ਜਗ੍ਹਾ ਲੈਣ ਦੀ ਹਾਂ? ਤੁਹਾਡੀ ਜਗ੍ਹਾ ਹਮੇਸ਼ਾ ਇਸ ਘਰ 'ਚ ਤੁਹਾਡੀ ਰਹਿਣੀ ਹੈ ਤੇ ਮੇਰੀ ਜਗ੍ਹਾ ਮੇਰੀ ਰਹਿਣੀ ਹੈ। ਕੋਈ ਕਿਸੇ ਦੀ ਜਗ੍ਹਾ ਨਹੀਂ ਰਹਿ ਸਕਦਾ ਮੰਮੀ।
ਮੈਂ ਤਾਂ ਮੰਮੀ ਡਰ ਜੀ ਗਈ ਸਾਂ ਅੰਦਰੋਂ। ਤੁਹਾਡੇ ਫੋਨ ਆਣੇ ਕਿੰਨੇ ਘੱਟ ਗਏ। 6 ਮਹੀਨੇ ਹੋ ਗਏ ਮੈਂ ਵੇਖਦੀ ਪਈ ਸਾਂ, ਨਾ ਚੱਜ ਨਾਲ ਫੋਨ ਕਰਦੇ, ਨਾ ਤੁਸੀਂ ਹੁਣ ਮੈਨੂੰ ਰਹਿਣ ਲਈ ਕਹਿੰਦੇ। ਮੈਨੂੰ ਤਾਂ ਇਦਾਂ ਲੱਗਾ ਜਿਵੇਂ ਮੇਰੀ ਭਾਬੀ ਨਹੀਂ, ਮੇਰੀ ਜਗ੍ਹਾ ਪਤਾ ਨਹੀਂ ਕੌਣ ਆ ਗਿਆ ਇਹੋ ਜਿਹਾ ਕਿ ਮੇਰੀ ਜਗ੍ਹਾ ਸਾਂਭ ਕੇ ਬਹਿ ਗਿਆ। ਮੇਰੇ ਅੰਦਰ ਤਾਂ ਇੱਕ ਨਾ ਡਰ ਜਿਹਾ ਆ ਗਿਆ ਕਿ ਮੇਰਾ ਭਰਾ, ਮੇਰੀ ਮਾਂ ਮੇਰੇ ਤੋਂ ਦੂਰ ਹੋ ਜਾਣਗੇ ਹੁਣ। ਬਸ ਇਸੇ ਚੱਕਰ 'ਚ ਮੈਂ ਭਾਬੀ ਨੂੰ ਕਿਸੇ ਤਰੀਕੇ ਤੁਹਾਡੀ ਨਜ਼ਰਾਂ 'ਚ ਬੁਰੀ ਬਣਾਉਣਾ ਚਾਹੁੰਦੀ ਸਾਂ। ਸੌਰੀ ਭਾਬੀ।
ਦੀਦੀ, ਇਹ ਤੁਹਾਡਾ ਘਰ ਆ, ਤੁਸੀਂ 24 ਘੰਟੇ ਇੱਥੇ ਆਓ। ਰਹੀ ਗੱਲ ਫੋਨ ਦੀ, ਜੇ ਮੈਨੂੰ ਹੀ ਮਗਰੋਂ ਜ਼ਿਆਦਾ ਫੋਨ ਆਉਣਗੇ ਤੇ ਇੱਥੇ ਮੰਮੀ ਨੇ ਗੱਲਾਂ ਕਰਨੀਆਂ, ਤੁਹਾਡੇ ਭਰਾ ਨੇ ਹੀ ਮੈਨੂੰ ਜੀਣ ਨਹੀਂ ਦੇਣਾ ਕਿ ਲੈ ਤੈਨੂੰ ਤੇ 24 ਘੰਟੇ ਮਗਰੋਂ ਹੀ ਫੋਨ ਆਉਂਦੇ ਰਹਿੰਦੇ ਆ। ਹੁਣ ਸਹੁਰਾ ਘਰ ਹੀ ਮੇਰਾ ਪਰਿਵਾਰ ਆ ਨਾ, ਇਸੇ ਤਰ੍ਹਾਂ ਤੁਹਾਡਾ ਉਹ ਪਰਿਵਾਰ ਆ ਤੇ ਇੱਕ ਆਹ ਪਰਿਵਾਰ ਆ, ਇਹ ਕਦੀ ਨਾ ਭੁੱਲਿਓ।
ਹਾਂਜੀ।
ਪੁੱਤ ਪੇਕੇ ਭਰਾ ਭਰਜਾਈਆਂ ਨਾਲ ਹੀ ਹੁੰਦੇ ਆ। ਇਹੋ ਜਿਹੀ ਗਲਤ ਫਹਿਮੀ ਕਦੀ ਨਹੀਂ ਸੋਚੀ ਦੀ।
ਠੀਕ ਆ ਮੰਮੀ, ਮੈਂ ਇਸ ਗੱਲ ਦਾ ਧਿਆਨ ਰੱਖਾਂਗੀ ਭਾਬੀ, ਮੈਨੂੰ ਮਾਫ ਕਰ ਦਿਓ। ਸੌਰੀ ਭਾਬੀ।
ਜਿਹੋ ਜਿਹੀ ਤੇਰੀ ਭਾਬੀ ਹੈ, ਇਹੋ ਜਿਹੀਆਂ ਰੱਬ ਸਭ ਨੂੰ ਦਵੇ।
ਸਹੀ ਕਿਹਾ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਕ ਛੋਟੀ ਜਿਹੀ ਆਪਾਂ ਸਟੋਰੀ ਤਿਆਰ ਕੀਤੀ ਆ, ਜਿਹਦੇ ਵਿੱਚ ਕਿ ਘਰ ਦੀ ਧੀ ਦੇ ਮਨ 'ਚ ਆ ਗਿਆ ਵਾ ਕਿ ਨੂੰਹ ਸੱਸ ਦੀ ਆਪਸ 'ਚ ਬਣਦੀ ਬੜਾ ਵਾ ਤੇ ਹੁਣ ਇਹ ਮੈਨੂੰ ਪਿਆਰ ਨਹੀਂ ਕਰਦੀ ਮੇਰੀ ਮਾਂ, ਤੇ ਭਰਜਾਈ ਨੂੰ ਕਿਸੇ ਤਰ੍ਹਾਂ ਬੁਰਿਆ ਬਣਾਇਆ ਜਾਵੇ। ਕੀ ਦੱਸੋ ਇਹ ਸਹੀ ਆ? ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿ ਇਹ ਸਟੋਰੀ ਚ ਅੰਜੂ ਦੀਦੀ ਨੇ ਸਹੀ ਕੀਤਾ ਕਿ ਆਪਾਂ ਨੂੰਹ ਸੱਸ ਨੇ ਸਹੀ ਮੈਸੇਜ ਦਿੱਤਾ।
ਅੰਜੂ ਦੀਦੀ ਨੇ ਨਹੀਂ, ਇਹ ਕਿਰਦਾਰ ਨੇ।
ਨਹੀਂ, ਸਟੋਰੀ 'ਚ ਤਾਂ ਤੁਸੀਂ ਗਲਤ ਜੇ ਨਾ।
ਆਹ, ਹਾਂਜੀ, ਵੈਸੇ ਵੀ ਨਾ ਅਹ, ਇਹ ਸੱਚਾਈ ਹੈ ਘਰਾਂ ਦੇ ਵਿੱਚ ਕਈਆਂ ਦੇ। ਨਨਾਣਾ ਨੂੰ ਬੜਾ ਹੁੰਦਾ ਵੈ ਕਿ ਮੇਰੀ ਮਾਂ ਭਰਜਾਈ ਦੇ ਹੱਥਾਂ 'ਚ ਜ਼ਿਆਦਾ ਨਾ ਹੋ ਜਾਏ, ਕਿਤੇ ਉਹਨੂੰ ਹੀ ਨਾ ਸਭ ਕੁਝ ਦੇ ਦੇ, ਕਿਤੇ ਉਹਦੇ ਨਾਲ ਹੀ ਮੋਹ ਨਾ ਇਹਦਾ ਰਹਿ ਜੇ। ਉਹ ਕੋਈ ਨਾ ਕੋਈ ਚਾਲਬਾਜ਼ੀ ਖੇਡਦੀਆਂ ਰਹਿੰਦੀਆਂ ਨੇ। ਸੋ ਉਹਨਾਂ ਭੈਣਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਨਾ ਕਰਿਆ ਕਰੋ।
ਬੇਨਤੀ।
ਤੁਹਾਡੇ ਭਰਾਵਾਂ ਦਾ ਘਰ ਹੱਸਦਾ ਵਸਦਾ ਰਵੇ। ਜੇ ਤੁਸੀਂ ਆਪਣੀਆਂ ਭਰਜਾਈਆਂ ਨਾਲ ਪਿਆਰ ਨਾਲ ਚੱਲੋਗੇ ਨਾ ਤਾਂ ਉਹ ਤਾਂ ਜਾਨ ਨਿਛਾਵਰ ਕਰਦੀਆਂ ਨੇ, ਪਰ ਇੱਕ ਵਾਰੀ ਭਰਜਾਈਆਂ ਨਾਲ ਪਿਆਰ ਨਾਲ ਹੋ ਕੇ ਤਾਂ ਵੇਖੋ।
ਜਿਹੜੀ ਅਸਲੀ ਧੀ ਆ ਨਾ, ਦਿਲ ਦੀ ਸਾਫ਼, ਉਹਨੂੰ ਹੋਰ ਕੁਛ ਨਹੀਂ ਚਾਹੀਦਾ ਹੁੰਦਾ ਪੇਕਿਆਂ ਤੋਂ।
ਉਹ ਨੂੰਹ ਹੈ।
ਠੀਕ ਆ, ਉਹ ਬਸ ਹਮੇਸ਼ਾ ਇੱਕੋ ਹੀ ਅਰਦਾਸ ਕਰਦੀ ਆ ਕਿ ਮੇਰਾ ਪੇਕਾ ਘਰ, ਮੇਰਾ ਭਰਾ ਭਰਜਾਈ, ਮੇਰੀ ਮਾਂ, ਮੇਰੇ ਭਤੀਜੇ ਭਤੀਜੀਆਂ ਹਮੇਸ਼ਾ ਸੁਖੀ ਰਹਿਣ ਤੇ ਉਹਨਾਂ ਦੀ ਆਪਸ 'ਚ ਬਣਦੀ ਰਵੇ।
ਬਿਲਕੁਲ। ਬਣਦੀ ਰਵੇ।
ਤੇ ਜਿਹੜੀਆਂ ਇਹ ਨਹੀਂ ਚਾਹੁੰਦੀਆਂ, ਮੇਰੇ ਹਿਸਾਬ ਨਾਲ ਤੇ ਉਹ ਆਪਣੇ ਘਰ ਨਾਲ ਪਿਆਰ ਹੀ ਨਹੀਂ ਕਰਦੀਆਂ ਫਿਰ।
ਉਹ ਨਾ ਸਹੁਰੇ ਜੋਗੀਆਂ ਹੁੰਦੀਆਂ ਨਾ ਪੇਕਿਆਂ ਜੋਗੀਆਂ, ਉਹਨਾਂ ਦੇ ਅੰਦਰ ਇੱਕ ਲਾਲਚ ਹੁੰਦਾ ਬਸ ਲੈਣ ਦਾ।
ਨਾ ਪੇਕਿਆਂ ਜੋਗੀਆਂ।
ਤੇ ਜੇ ਕਿਤੇ ਭਰਜਾਈਆਂ ਨਾਲ ਪਿਆਰ ਕਰੋਗੇ ਨਾ, ਤੇ ਮੈਨੂੰ ਲੱਗਦਾ ਭਰਜਾਈਆਂ ਇੱਕ ਸਹੇਲੀਆਂ ਨਾਲੋਂ ਵੱਧ ਕੇ, ਚੰਗੀ ਸਹੇਲੀ ਨਾਲੋਂ ਵੱਧ ਕੇ ਇੱਕ ਭਰਜਾਈ 'ਚ ਕੁਝ ਵੀ ਨਹੀਂ ਹੈਗਾ ਜੇ।
ਨਨਾਣ ਨਨਾਣ ਤੇ ਭਰਜਾਈ ਦਾ ਰਿਸ਼ਤਾ ਇੱਕ ਸਭ ਤੋਂ ਵੱਡਾ ਰਿਸ਼ਤਾ ਹੁੰਦਾ ਹੈ।
ਹਾਂ।
ਕਿਉਂਕਿ ਭੈਣਾਂ ਭੈਣਾਂ ਤੇ ਆਪਸ 'ਚ ਵਿਛੜ ਜਾਂਦੀਆਂ ਵਾ, ਕੋਈ ਕਿਤੇ ਵਿਆਹੀ ਜਾਂਦੀ ਆ, ਕੋਈ ਕਿਤੇ ਵਿਆਹੀ ਜਾਂਦੀ ਆ। ਪਰ ਜਿਹੜਾ ਨਨਾਣ ਭਰਜਾਈ ਦਾ ਰਿਸ਼ਤਾ ਹੁੰਦਾ ਨਾ, ਜੇ ਤੁਸੀਂ ਉਹ ਬਣਾ ਕੇ ਰੱਖੋ ਨਾ, ਉਹ ਸਦਾ ਕਾਇਮ ਰਹਿੰਦਾ ਵਾ, ਹਰ ਦੁੱਖ ਸੁੱਖ ਵੇਲੇ ਕੰਮ ਆ ਸਕਦਾ ਹੈ।
ਇਹਦੇ 'ਚ ਪੇਕਾ ਮਾਵਾਂ ਨਾਲ ਵੀ ਹੈ ਤੇ ਪੇਕਾ ਭਰਜਾਈਆਂ ਨਾਲ ਵੀ ਹੈ। ਜੇ ਭਰਜਾਈਆਂ ਨੂੰ ਤੁਸੀਂ ਮਾਂ ਮੰਨੋ ਤੇ ਮੈਂ ਆਪਣੀ ਭਰਜਾਈ ਨੂੰ ਮਾਂ ਮੰਨਦੀ ਹਾਂ, ਸੋ ਮੈਂ ਕਹਿ ਰਹੀ ਹਾਂ। ਸੋ ਮੇਰੀ ਭਰਜਾਈ ਬਹੁਤ ਸੋਹਣੀ ਅੱਜ ਲੱਗਦੀ ਪਈ ਹੈ। ਪਲੀਜ਼ ਕਮੈਂਟ ਕਰਕੇ ਦੱਸਣਾ ਕਿ ਬਿੰਦੀ ਕਿੰਨੀ ਸੋਹਣੀ ਲੱਗਦੀ ਪਈ ਹੈ। ਠੀਕ ਹੈ ਜੀ,
ਉਹਨਾਂ ਦੀਆਂ ਦੁਆਵਾਂ ਨਾਲ ਹੀ ਆ ਸਾਰਾ ਕੁਝ।
ਸਤਿ ਸ਼੍ਰੀ ਅਕਾਲ ਜੀ।
Okay, thank you so ਮਚ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ।